ਭਾਬੀ Kamal Kaur ਦੀ ਹੋਈ ਮੌਤ, ਗੱਡੀ 'ਚੋਂ ਮਿਲੀ ਲਾਸ਼, ਬਣਾਉਂਦੀ ਸੀ ਅਸ਼ਲੀਲ ਵੀਡੀਓ, ਸੋਸ਼ਲ ਮੀਡੀਆ ਤੇ ਸੀ ਕਾਫੀ ਐਕਟਿਵ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕ੍ਰਾਈਮ ਚਾਰਟ ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਆਪਣੇ ਰੀਲਸ ਤੇ ਵੀਡੀਓਜ਼ ਜ਼ਰੀਏ ਲੋਕਾਂ ਨੂੰ ਐਂਟਰਟੇਨ ਕਰਨ ਵਾਲੀ ਸੋਸ਼ਲ ਮੀਡੀਆ ਸਟਾਰ Kamal Kaur, ਜਿਸ ਨੂੰ ਲੋਕ ਉਸਦੇ ਬੇਬਾਕ ਅੰਦਾਜ਼ ਲਈ ਪਸੰਦ ਵੀ ਕਰਦੇ ਸੀ ਤੇ ਉਧਰ ਹੀ ਕੁਝ ਲੋਕ ਨਫ਼ਰਤ ਵੀ ਕਰਦੇ ਸੀ। ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿਣ ਵਾਲੀ Kamal Kaur, ਜੋ ਪਪੂਲੈਰਿਟੀ ਲਈ ਤੇ ਘਰ ਚਲਾਉਣ ਲਈ ਵੀਡੀਓਜ਼ ਬਣਾਉਂਦੀ ਸੀ, ਪਿਤਾ ਦੀ ਮੌਤ ਤੋਂ ਬਾਅਦ ਕਮਾਉਣ ਲੱਗੀ Kamal Kaur. ਪਰ ਵੀਡੀਓਜ਼ ਦੇ ਜ਼ਰੀਏ ਫੇਮਸ ਹੋਣ ਵਾਲੀ Kamal Kaur ਨੂੰ ਸ਼ਾਇਦ ਇਹ ਨਹੀਂ ਪਤਾ ਸੀ ਉਸ ਦੀ ਪਪੂਲੈਰਿਟੀ ਤੇ ਉਸ ਦੇ ਅਸ਼ਲੀਲ ਵੀਡੀਓ ਉਸ ਨੂੰ ਮੌਤ ਦੇ ਦੇਵੇਗੀ। ਮਾਮਲਾ ਬੀਤੇ ਕੱਲ ਦਾ ਹੈ, ਜਦ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਨੇੜੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚ ਖੜੀ ਕਾਰ 'ਚ ਇੱਕ ਔਰਤ ਦੀ ਲਾਸ਼ ਮਿਲੀ। ਗੱਡੀ ਪਾਰਕਿੰਗ 'ਚ ਦੋ ਤਿੰਨ ਦਿਨਾਂ ਤੋਂ ਜਾਣਕਾਰੀ ਮੁਤਾਬਕ ਖੜੀ ਸੀ। ਗੱਡੀ 'ਚੋਂ ਬਦਬੂ ਆਉਣ ਕਾਰਨ ਕਿਸੇ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਜਦ ਗੱਡੀ ਵੇਖੀ ਤਾਂ ਗੱਡੀ 'ਚ ਇੱਕ ਲਾਸ਼ ਮਿਲੀ ਤੇ ਜਾਂਚ ਸ਼ੁਰੂ ਹੋਈ, ਤੇ ਜਿਸ ਤੋਂ ਬਾਅਦ ਲੜਕੀ ਦੀ ਪਛਾਣ ਸੋਸ਼ਲ ਮੀਡੀਆ influencer Kamal Kaur ਵਜੋਂ ਹੋਈ। ਲਾਸ਼ ਮਿਲਣ ਤੋਂ ਬਾਅਦ Kamal Kaur ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਪੁਲਿਸ ਨੇ ਆਸ-ਪਾਸ ਦੇ ਸੀਸੀਟੀਵੀ ਖੰਗਾਲੇ, ਜਿਸ 'ਚ ਦਸ ਜੂਨ ਦੀ ਇੱਕ ਸੀਸੀਟੀਵੀ ਪੁਲਿਸ ਨੂੰ ਮਿਲੀ, ਜਿਸ 'ਚ ਇੱਕ ਸਰਦਾਰ ਨੌਜਵਾਨ Kamal Kaur ਦੀ ਗੱਡੀ ਨੂੰ ਪਾਰਕਿੰਗ 'ਚ ਲਿਆਉਂਦਾ ਨਜ਼ਰ ਆ ਰਿਹਾ ਤੇ ਫਿਰ ਗੱਡੀ 'ਚੋਂ ਬਾਹਰ ਨਿਕਲ ਕੇ ਫੋਨ ਤੇ ਗੱਲ ਕਰਦਾ ਗੱਡੀ ਨੂੰ ਉੱਥੇ ਹੀ ਛੱਡ ਕੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਸਿੱਧਾ ਕੱਲ ਰਾਤ ਪੁਲਿਸ ਨੂੰ Kamal Kaur ਦੀ ਲਾਸ਼ ਮਿਲਦੀ ਹੈ। Kamal Kaur ਦੀ ਮੌਤ ਤੇ ਉਹਨਾਂ ਦੇ ਗੁਆਂਢੀਆਂ ਦਾ ਤੇ ਪੁਲਿਸ ਦਾ ਸੁਣੋ ਕੀ ਕੁਝ ਕਹਿਣਾ ਹੈ।
ਹਾਂਜੀ ਮਾਤਾ ਜੀ, ਇਹ Kamal Kaur ਮਤਲਬ ਤੁਹਾਡੇ ਗੁਆਂਢੀ ਸੀਗਾ?
ਹਾਂਜੀ।
ਕਿਹੋ ਜਿਹਾ ਸੁਭਾਅ ਸੀਗਾ?
ਸੁਭਾਅ ਉਹਦਾ ਠੀਕ ਸੀ ਜੀ, ਆਉਂਦੀ ਜਾਂਦੀ ਬੁਲਾਉਂਦੀ ਸੀ, ਜਦੋਂ ਬਾਹਰੋਂ ਆਉਣਾ ਸਤਿ ਸ੍ਰੀ ਅਕਾਲ ਬੁਲਾਉਣੀ।
ਹੂੰ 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 ਡੇਲੀ ਵਧੀਆ ਮੂੰਹ ਮੱਥੇ ਲੱਗਦੇ?
ਹਾਂ, ਡੇਲੀ ਮੂੰਹ ਮੱਥੇ ਲੱਗਦੀ ਸੀ, ਅੱਛੀ ਲੜਕੀ ਸੀ।
ਹੂੰ
ਬਾਹਰ ਦਾ ਪਤਾ ਨਹੀਂ ਮੈਨੂੰ ਕੀ ਗੱਲ ਆ ਕੀ ਬਾਤ ਆ, ਇੱਥੇ ਪਿੰਡ 'ਚ ਠੀਕ ਦਾ ਵੀ ਸੀ।
ਹੂੰ। ਅੱਜ ਤੁਹਾਨੂੰ ਪਤਾ ਲੱਗਾ ਉਹਨਾਂ ਬਾਰੇ?
ਹਾਂ, ਇਹ ਤਾਂ ਬੜੀ ਅਫਸੋਸ ਦੀ ਗੱਲ ਆ ਵੀ ਮਾੜੀ ਗੱਲ ਹੋਈ।
ਹੂੰ।
ਸਾਨੂੰ ਸਵੇਰੇ ਪਤਾ ਲੱਗਿਆ ਤਾਂ ਬੜਾ ਦਿਲ ਨੂੰ ਹੋਇਆ ਵੀ ਇਹ ਕੀ ਗੱਲ ਹੋ ਗਈ।
ਜੇ ਇਹਨਾਂ ਦੀ ਪਿਛੋਕੜ ਦੀ ਗੱਲਬਾਤ ਕਰੀਏ ਤੇ ਮੰਨ ਲਓ ਕਿੱਥੋਂ ਦੇ ਨੇ ਇਹ ਰਹਿਣੇ ਵਾਲੇ? ਇੱਥੇ ਦੇ ਹੀ ਨੇ, ਸ਼ੁਰੂ ਤੋਂ ਰਹਿੰਦੇ?
ਹਾਂ, ਸ਼ੁਰੂ ਤੋਂ ਇੱਥੇ ਹੀ ਰਹਿੰਦੇ ਨੇ।
ਜੰਮੇ ਪਲੇ ਇੱਥੇ ਹੀ?
ਹਾਂਜੀ।
ਠੀਕ ਹੈ। ਪਿੱਛੇ ਫੈਮਿਲੀ ਮੈਂਬਰ ਚ ਕੌਣ ਕੌਣ ਆ ਇਹਨਾਂ ਦੇ?
ਇਹ ਤਿੰਨ ਭੈਣਾਂ ਨੇ, ਦੋ ਭਰਾ ਨੇ।
ਉਹ ਵੀ ਨਾਲ ਹੀ ਰਹਿੰਦੇ ਨੇ?
ਨਾਲ ਹੀ ਆ। ਇੱਕ ਇਹਨਾਂ ਦੀ ਮੰਮੀ ਆ, ਡੈਡੀ ਹੈ ਨੀ ਗਾ।
ਅੱਛਾ ਜੀ।
ਡੈਡੀ ਪੂਰਾ ਹੋ ਗਿਆ।
ਹੂੰ ਹੂੰ। ਹਾਂਜੀ ਭਾਜੀ, ਅਹ ਮੰਨ ਲਓ Kamal Kaur ਗੁਆਂਢੀ ਸੀਗੇ ਤੁਹਾਡੇ?
ਹਾਂਜੀ ਸਰ, ਮੇਰੇ Kamal Kaur ਮੇਰੇ ਗੁਆਂਢੀ ਸੀਗੇ। ਮੇਰਾ ਪਰਿ- ਉਹਨਾਂ ਦੇ ਪਰਿਵਾਰ ਨਾਲ ਕਾਫੀ ਅੱਛਾ ਰਿਲੇਸ਼ਨ ਸੀ, ਸਾਡੇ ਘਰੇ ਆਉਂਦੇ ਜਾਂਦੇ ਸੀਗੇ ਅਤੇ ਸਾਨੂੰ ਰਾਤ ਨੌ ਸਾਢੇ ਨੌ ਵਜੇ ਇਨਫੋਰਮੇਸ਼ਨ ਮਿਲੀ, ਲੋਕਲ ਪੁਲਿਸ ਆਈ ਸੀ, ਉਹਨਾਂ ਨੇ ਦੱਸਿਆ ਕਿ Kamal Kaur ਦੀ ਡੈਥ ਹੋ ਚੁੱਕੀ ਹੈ ਅਤੇ ਬਹੁਤ ਮਾੜਾ ਕੰਮ ਹੋਇਆ ਸਰ।
ਹੂੰ ਹੂੰ
ਪਰ ਐਕਚੁਅਲ ਦੇ ਵਿੱਚ ਉਹ ਕੁੜੀ ਦਾ ਇੱਦਾਂ ਦਾ ਕੋਈ ਬਾਹਰ ਕੋਈ ਗੈਂਗਸਟਰ ਨਾਲ ਜਾਂ ਕਿਸੇ ਨਾਲ ਕੋਈ ਵਿਵਾਦ ਨਹੀਂ ਸੀ।
ਹੂੰ
ਬਹੁਤ ਅੱਛਾ ਉਹਦਾ ਮੁਹੱਲੇ ਦੇ ਵਿੱਚ ਲੋਕਾਂ ਨਾਲ ਪਿਆਰ ਸੀ, ਅੱਛੀ ਬੋਲਬਾਣੀ ਸੀਗੀ। ਤੇ ਸੋਸ਼ਲ ਮੀਡੀਆ 'ਤੇ ਤੁਹਾਨੂੰ ਪਤਾ ਹਰ ਕੋਈ ਫੇਮਸ ਉਹਨੂੰ ਬਹੁਤ ਕੁਛ ਬੋਲਦਾ ਹੈ, ਪਰ ਉਹ ਅਸਲ ਰੀਅਲ ਲਾਈਫ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀਗੀ ਉਹ। ਤੇ ਪਰ ਰਾਤ ਜੋ ਵੀ ਉਹਦੇ ਨਾਲ ਇੰਸੀਡੈਂਟ ਹੋਇਆ, ਬਹੁਤ ਗਲਤ ਹੋਇਆ ਹੈ।
ਹੂੰ
ਦੋ ਸੁਣਨ ਚ ਆਇਆ ਦੋ ਦਿਨ ਹੋ ਗਏ ਸੀ ਉਹਦੀ ਡੈਥ ਹੋਈ ਨੂੰ, ਦੋ ਦਿਨ ਦੀ ਬੋਡੀ ਉਹਦੀ ਅ, ਕਾਰ ਦੇ ਵਿੱਚ ਪਈ ਸੀ। ਉਹਦੇ ਕੋਲ ਆਈ ਟੈਨ ਕਾਰ ਸੀਗੀ ਜਿਸ ਵਿੱਚ ਉਹਦੀ ਬੋਡੀ ਮਿਲੀ ਹੈ।
ਹੂੰ ਜੇ ਪਿਛੋਕੜ ਦੀ ਗੱਲਬਾਤ ਕਰੀਏ ਤੇ ਉਹ ਸ਼ੁਰੂ ਤੋਂ ਇੱਥੇ ਹੀ ਮਤਲਬ ਜੰਮੇ ਪਲੇ ਨੇ?
ਪਿਛੋਕੜ ਸਰ ਉਹ ਸ਼ੁਰੂ ਤੋਂ ਇੱਥੇ ਹੀ ਹੈ ਜੀ, ਉਹ ਘੱਟੋ ਘੱਟ ਤੀਹ ਪੈਂਤੀ ਚਾਲੀ ਸਾਲ ਤੋਂ ਇੱਥੇ ਹੀ ਰਹਿ ਰਹੇ ਨੇ।
ਫੈਮਿਲੀ ਮੈਂਬਰ 'ਚ ਕੌਣ ਕੌਣ ਨੇ?
ਫੈਮਿਲੀ ਮੈਂਬਰ ਸਰ ਉਹਦੇ ਦੋ ਬ੍ਰਦਰ ਨੇ, ਤਿੰਨ ਸਿਸਟਰ ਨੇ। ਅੱਗੇ ਉਹਦੇ ਬ੍ਰਦਰ ਦੇ ਚਾਰ ਬੇਟੀਆਂ ਨੇ, ਇੱਕ ਦੇ ਇੱਕ ਬੇਟਾ ਹੈ। ਫਾਦਰ ਦੀ ਉਹਦੇ ਡੈਥ ਹੋ ਚੁੱਕੀ ਹੈ, ਮਦਰ ਉਹਦੇ ਹੈਗੇ ਨੇ, ਉਹ ਬਿਮਾਰ ਰਹਿੰਦੇ ਨੇ ਉਹ। ਤੇ ਇਹ ਅਕਸਰ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੀ ਸੀ ਆਪਣੇ।
ਲੋਕਾਂ ਨਾਲ ਕਿਵੇਂ ਵਿਚਰਦੇ ਸੀਗੇ? ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਕਰੈਕਟਰ ਕੁਛ ਹੋਰ ਸੀਗਾ, ਮੰਨ ਲਓ ਲੋਕ।
ਬਹੁਤ ਅੱਛਾ ਸਰ, ਨਹੀਂ ਬਹੁਤ ਅੱਛਾ ਸੀ ਉਹਨਾਂ ਦਾ ਲੋਕਾਂ ਦੇ ਨਾਲ ਵਿਵਹਾਰ, ਬੋਲਬਾਣੀ ਬਹੁਤ ਅੱਛੀ ਸੀ, ਪਹਿਰਾਵਾ ਅੱਛਾ ਸੀ। ਤੇ ਪਰ ਬਾਹਰ ਲੋਕਾਂ ਲਈ ਜੋ ਲੋਕ ਜੋ ਮਰਜ਼ੀ ਗਲਤ ਕਹੀ ਜਾਣ, ਪਰ ਉਹ ਅ, ਇਸ ਏਰੀਆ ਦੇ ਵਿੱਚ ਬਹੁਤ ਅੱਛਾ ਉਹਦਾ ਬੋਲਬਾਣੀ ਸੀ ਉਹਦੀ।
ਹੂੰ ਤੇ ਹੁਣ ਫੈਮਿਲੀ ਦੇ ਵਿੱਚ ਉਹਨਾਂ ਦੇ ਹੋਰ ਕੌਣ ਕੌਣ ਨੇ ਬੱਚੇ ਉਹਨਾਂ ਦੇ?
ਅ, ਉਹ ਤਾਂ ਅਨਮੈਰਿਡ ਸੀ ਸਰ, ਉਹਦੇ ਬ੍ਰਦਰ ਦੇ ਬੱਚੇ ਸੀਗੇ। ਇਸ ਟਾਈਮ ਤਾਂ ਫੈਮਿਲੀ ਸਾਰੀ ਉੱਥੇ ਹੀ ਗਈ ਹੋਈ ਆ, ਉਹ ਹਾਲੇ ਤੱਕ ਆਏ ਨਹੀਂ ਹੈਗੇ।
ਹੂੰ।
ਘਰ ਬੰਦ ਹੈ ਉਹਨਾਂ ਦਾ, ਇਸ ਟਾਈਮ ਕੋਈ ਨਹੀਂ ਹੈਗਾ।
ਕੀ ਮਾਮਲਾ ਹੈ ਜਿਹੜਾ ਕੱਲ੍ਹ ਆਦੇਸ਼ ਦੇ ਵਿੱਚ ਲਾਸ਼ ਮਿਲੀ ਹੈ?
ਕੱਲ੍ਹ ਈਵਨਿੰਗ ਸਾਨੂੰ ਇੱਕ ਕਾਲ ਮੌਸੂਲ ਹੋਈ ਸੀਗੀ ਕਿ ਇੱਕ ਅ, ਕਾਰ ਜਿਹੜੀ ਹੈਗੀ ਹੈ ਆਦੇਸ਼ ਹਸਪੀਟਲ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਕੋਈ ਸ਼ੱਕੀ ਹਾਲਾਤਾਂ ਦੇ ਵਿੱਚੋਂ ਸਮੈਲ ਆ ਰਹੀ ਹੈ। ਸੋ ਸਾਡੇ ਵੱਲੋਂ ਮੌਕਾ ਦੇ ਉੱਪਰ ਜਦੋਂ ਪਹੁੰਚ ਕੇ ਇਹਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਗੱਡੀ ਹੈਗੀ ਇਹਦੇ ਪਿਛਲੀ ਸੀਟਾਂ ਦੇ ਉੱਪਰ ਇੱਕ ਡੈੱਡ ਬੋਡੀ ਸੀਗੀ ਲੇਡੀ ਦੀ। ਅ, ਉਸ ਤੋਂ ਬਾਅਦ ਇਹ ਜਿਹੜੀ ਅ, ਗੱਡੀ ਸੀਗੀ, ਇਹਦੇ ਨੰਬਰ ਤੋਂ ਜਾਂ ਬਾਕੀ ਜਿਹੜੇ ਸਾਡੇ ਕੋਲ ਛੋਟੇ ਮੋਟੇ ਡਿਟੇਲ ਸੀਗੀਆਂ, ਉਹਦੇ ਵਿੱਚੋਂ ਜਿਹੜੀ ਲੜਕੀ ਦੀ ਪਛਾਣ ਵਾਸਤੇ ਸਾਡੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ। ਤੋ ਅ, ਜਿਹੜੀ ਸਾਡੀ ਪੜਤਾਲ ਤੋਂ ਇਹ ਨਿਕਲ ਕੇ ਆਇਆ ਕਿ ਇਹ ਲੜਕੀ ਜਿਹੜੀ ਹੈ, ਇਹਦਾ ਨਾਮ ਕੰਚਨ ਕੁਮਾਰੀ ਏਲੀਅਸ Kamal Kaur, ਡਾਕਟਰ ਬਰਸਾਤੀ ਲਾਲ ਅ, ਹੈਗੀ ਹੈ। ਇਹ Lachman Colony Ludhiana ਦੀ ਰਹਿਣ ਵਾਲੀ ਹੈ। ਬੇਸਿਕਲੀ ਇਹ ਅ, ਮਿਤੀ ਨੌ ਤਰੀਕ ਨੂੰ ਘਰ ਦੇ ਵਿੱਚੋਂ ਅ, ਤਕਰੀਬਨ ਢਾਈ ਕੁ ਵਜੇ ਦੇ ਕਰੀਬ ਲੁਧਿਆਣਾ ਤੋਂ ਚੱਲੀ ਸੀਗੀ ਕਿ ਇਹ ਕਿਸੇ ਕਾਰ ਦੇ ਪ੍ਰਮੋਸ਼ਨ ਦੇ ਇਵੈਂਟ ਵਾਸਤੇ ਬਠਿੰਡੇ ਜਾ ਰਹੀ ਹਾਂ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਸ ਅ, ਪਰਿਵਾਰ ਵਾਲਿਆਂ ਨੂੰ ਜਿਹੜੀ ਹੈਗੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਜਦੋਂ ਅ, ਸਾਡੇ ਦੱਸਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ। ਸੋ ਸਾਡੇ ਵੱਲੋਂ ਜਿਹੜੇ ਹੈਗੇ ਉਹਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸਾਰੇ ਅ, ਸਾਡੀ ਟੀਮਾਂ ਜਿਹੜੀ ਹੈਗੀਆਂ ਨੇ ਅ, ਇਸ ਚੀਜ਼ ਦੇ ਵਿੱਚ ਲੱਗੀਆਂ ਹੋਈਆਂ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਡੀ, ਡੀਐਸਪੀ ਸਿਟੀ ਟੂ ਦੇ ਨਾਲ ਜਿਹੜੇ ਐਸਐਚਓ ਕੈਂਟ ਦੇ ਨਾਲ ਸੀਆਈਏ ਇੰਚਾਰਜ ਟੂ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਅ, ਅਸੀਂ ਸਾਰੇ ਐਂਗਲਾਂ ਤੋਂ ਜਾਂਚ ਪੜਤਾਲ ਕਰਕੇ ਜਲਦੀ ਹੀ ਕੋਸ਼ਿਸ਼ ਕਰਾਂਗੇ ਇਸ ਕੇਸ ਨੂੰ ਟਰੇਸ ਕੀਤਾ ਜਾਵੇ ਕਿ ਕੌਣ ਬੰਦਾ ਸੀ ਜਿਸ ਨੇ ਗੱਡੀ ਪਾਰ ਕੀਤੀ, ਜਿਹੜੀ ਮੌਤ ਹੈ, ਮੌਤ ਦੇ ਪਿੱਛੇ ਵਜ੍ਹਾ ਰੰਜਿਸ਼ ਕੀ ਹੈ, ਕੀ ਕਾਰਨ ਨੇ, ਅ, ਇੱਥੇ ਬਠਿੰਡੇ ਆਉਣ ਦਾ ਕੀ ਪਰਪਸ ਸੀਗਾ। ਸੋ ਸਾਰੇ ਐਂਗਲਾਂ ਨੂੰ ਕਲੀਅਰ ਕਰਕੇ ਜਿਹੜੀ ਹੈਗੀ ਮੁਕੱਦਮਾ ਨੂੰ ਛੇਤੀ ਟਰੇਸ ਕੀਤਾ ਜਾਊਗਾ।
ਗੱਡੀ ਟਰੇਸ ਹੋਈ
ਹਾਂਜੀ ਹਾਂਜੀ ਗੱਡੀ ਜਿਹੜੀ ਹੈਗੀ ਲੜਕੀ ਦੀ ਖੁਦ ਦੀ ਹੈ।
ਅੱਛਾ, ਤੇ ਕੋਈ ਰੇਪ ਦਾ ਮਾਮਲਾ, ਕੋਈ ਇਨੀਸ਼ੀਅਲ ਇਨਵੈਸਟੀਗੇਸ਼ਨ?
ਨਹੀਂ, ਇਨੀਸ਼ੀਅਲ ਜਿਹੜੀ ਐਂਗਲ ਤੋਂ ਰੇਪ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਫਰਦਰ ਜਿਹੜੀ ਹੈਗੀ ਜਿੰਨਾ ਤੱਕ ਪੋਸਟਮਾਰਟਮ ਰਿਪੋਰਟ ਕਲੀਅਰ ਨਹੀਂ ਹੋ ਜਾਂਦੀ, ਉਹਨਾਂ ਤੱਕ ਕਿਸੇ ਵੀ ਚੀਜ਼ ਨੂੰ ਕਮੈਂਟ ਕਰਨਾ ਜਿਹੜਾ ਹੈਗਾ ਵਾਜਬ ਨਹੀਂ ਹੋਊਗਾ।
ਤਾਂ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਜੇ ਤੱਕ ਇਹ ਸਾਫ਼ ਨਹੀਂ ਹੋਇਆ ਕਿ ਆਖਰ Kamal Kaur ਦੀ ਮੌਤ ਕਿਵੇਂ ਹੋਈ। ਮਿਲੀ ਜਾਣਕਾਰੀ ਮੁਤਾਬਕ ਤੇ ਸਾਹਮਣੇ ਆਈ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਇਸ ਨੂੰ ਕਤਲ ਦਾ ਮਾਮਲਾ ਹੀ ਦੱਸ ਰਹੀ ਹੈ। ਪਰ ਆਖਰ Kamal Kaur ਦਾ ਕਤਲ ਕਿਸਨੇ ਕੀਤਾ ਤੇ ਕਿਉਂ ਕੀਤਾ, ਇਸ ਦੀ ਗੁੱਥੀ ਹਜੇ ਵੀ ਸੁਲਝੀ ਨਹੀਂ ਹੈ। Kamal Kaur ਦੀ ਗੱਡੀ 'ਚੋਂ ਸ਼ਖਸ ਕੌਣ ਸੀ ਤੇ Kamal Kaur ਦੀ ਗੱਡੀ ਲੁਧਿਆਣਾ ਤੋਂ ਬਠਿੰਡਾ ਕਿਵੇਂ ਪਹੁੰਚ ਗਈ, ਇਹ ਗੁੱਥੀ ਸੁਲਝਣੀ ਹਜੇ ਬਾਕੀ ਹੈ। ਪੁਲਿਸ ਮਾਮਲੇ ਦੀ ਜਾਂਚ 'ਚ ਲੱਗੀ ਹੋਈ ਹੈ। ਪੁਲਿਸ ਮਾਮਲੇ ਦੀ ਤੇ ਉਸ ਸਰਦਾਰ ਨੌਜਵਾਨ ਦੀ ਭਾਲ ਕਰ ਰਹੀ ਹੈ। ਪਰ Kamal Kaur ਦੇ ਫੈਨਸ ਲਈ ਉਹਨਾਂ ਦੀ ਮੌਤ ਦੀ ਖਬਰ ਬੇਹੱਦ ਦੁਖਦਾਈ ਹੈ। ਤੇ ਇਸ ਤੋਂ ਵੱਡਾ ਸਬਕ ਮਿਲਦਾ ਹੈ ਕਿ ਜਦੋਂ ਤੁਸੀਂ ਮਸ਼ਹੂਰ ਹੋਵੋਗੇ ਤਾਂ ਤੁਹਾਨੂੰ ਪਿਆਰ ਤਾਂ ਮਿਲੇਗਾ ਹੀ, ਪਰ ਤੁਹਾਨੂੰ ਨਫ਼ਰਤ ਵੀ ਰੱਜ ਕੇ ਮਿਲੇਗੀ ਤੇ ਤੁਹਾਡੀ ਪਪੂਲੈਰਿਟੀ ਤੁਹਾਡੀ ਜਾਨ ਵੀ ਲੈ ਸਕਦੀ ਹੈ। ਫਿਲਹਾਲ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਉਸ ਨੌਜਵਾਨ ਨੂੰ ਵੀ ਲੱਭਣ 'ਚ ਪੁਲਿਸ ਲੱਗੀ ਹੋਈ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ Kamal Kaur ਦੇ ਕੇਸ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਆਖਿਰ ਉਹਨਾਂ ਦਾ ਕਤਲ ਕਿਸਨੇ ਤੇ ਕਿਉਂ ਕੀਤਾ, ਇਹ ਗੁੱਥੀ ਦਾ ਹੁਣ ਆਉਣ ਵਾਲੇ ਸਮੇਂ 'ਚ ਹੀ ਸੁਲਝੇਗੀ। ਇਸ ਤੇ ਜੋ ਵੀ ਅਪਡੇਟ ਹੋਗੀ ਅਸੀਂ ਤੁਹਾਨੂੰ ਜ਼ਰੂਰ ਦਿੰਦੇ ਰਵਾਂਗੇ। ਫਿਲਹਾਲ ਅੱਜ ਦੇ ਕ੍ਰਾਈਮ ਚਾਰਟ 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।